ਯੋਧ ਨਸ਼ਿਆਂ ਵਿਰੋਧ ਤਹਿਤ ਦਿਹਾਤੀ ਪੁਲਿਸ ਜੰਡਿਆਲਾ ਵੱਲੋਂ ਦੋ ਔਰਤਾਂ ਨੂੰ 10 ਗ੍ਰਾਮ ਹੈਰਨ ਅਤੇ ਡਰੱਗ ਮਣੀ ਸਮੇਤ ਕੀਤਾ ਗ੍ਰਿਫਤਾਰ ਛੋਟੇ ਛੋਟੇ ਬੱਚੇ ਰਾਹੀਂ ਤਸਕਰੀ ਦਾ ਕਰਵਾ ਰਹੀਆਂ ਛਣ ਔਰਤਾਂ ਤੰਦਾ ਬੇਖੌਫ ਹੋ ਕੇ ਨਸ਼ੇ ਦੀ ਤਸਕਰੀ ਕਰਵਾ ਰਹੀਆਂ ਸੀ ਥੋੜੇ ਦਿਨ ਪਹਿਲਾਂ ਹੀ ਇਸ ਪਰਿਵਾਰ ਦੇ ਦੋ ਮੈਂਬਰਾਂ ਦੇ ਪਰਚਾ ਦਰਜ ਕਰਕੇ ਜੇਲ੍ਹ ਭੇਜਿਆ ਗਿਆ ਸੀ ਉਹ ਅਜੇ ਵੀ ਜੇਲ੍ਹ ਵਿੱਚ ਹਨ ਕਿਉਂਕਿ ਇੰਚਾਰਜ ਅਤੇ ਐਸ ਐਚਓ ਨੇ ਨਿਗਰਾਨੀ ਰੱਖਣੀ ਸ਼ੁਰੂ ਕਰ ਦਿੱਤੀ ਜਦੋਂ ਪਤਾ ਲੱਗਾ ਕਿ ਇਹ ਸਮਾਨ ਦੀਆਂ ਪੂੜੀਆਂ ਬਣ ਰਹੀਆਂ ਸਨ ਤਪੂਲ ਨੇ ਕਾਰਵਿੱਤੇ ਰੇਡ ਕਰ ਦਿੱਤਾ ਮੌਕੇ ਤੇ 10 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ ਐਸਐਚਓ ਨੇ ਦੱਸਿਆ ਕਿ ਮੌਕੇ ਤੇ ਦੋ ਔਰਤਾਂ ਨੂੰ ਕਾਬੂ ਕਰ ਰਿਹਾ ਅਤੇ ਇਸ ਦੇ ਪਰਿਵਾਰ ਦੀਆਂ ਤਿੰਨ ਔਰਤਾਂ ਤਾਲਾ ਲਾ ਕੇ ਛਾਤ ਰਹੀ ਭੱਜ ਗਈਆਂ ਉਹਨਾਂ ਦੇ ਪਰਚੇ ਵਿੱਚ ਨਾਮ ਦਰਜ ਕਰਕੇ ਤਲਾਸ਼ ਜਾਰੀ ਹੈ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਿਆਂ ਵਿਰੋਧ ਜਿਹੜਾ ਚੱਲ ਰਿਹਾ ਵਾ ਉਹਦੀ ਲੜੀ 'ਚ ਰੈਗੂਲਰ ਅਸੀਂ ਰਜਾਨਾ ਹੀ ਜਿਹੜੇ ਆ ਨਸ਼ਾ ਤਸਕਰ ਤੇ ਨਸ਼ਾ ਦੇ ਜਿਹੜੇ ਪੈਟਰਨਰ ਆ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਰਹੇ ਹਾਂ ਤੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਬਰਾਬਦਗੀਆਂ ਕਰਕੇ ਤੁਹਾਨੂੰ ਜੇਲ੍ਹ ਭੇਜ ਰਿਹਾ ਹਾਂ ਇਸੇ ਲੜੀ ਦੇ ਵਿੱਚ ਇੱਕ ਸਾਨੂੰ ਕੰਪਲੇਟ ਆਈ ਸੀ ਕਿ ਜਿਹੜੀ ਵਾਟਰ ਸਪਲਾਈ ਵਾਲੀ ਗਲੀ ਆ ਉਹਦੇ ਵਿੱਚ ਇੱਕ ਪਰਿਵਾਰ ਆ ਇੱਕੇ ਘਰ ਦੇ ਵਿੱਚ ਹੀ ਉਹ 4 5 6 ਪਰਿਵਾਰ ਰਹਿੰਦੇ ਆ ਤੇ ਉਹ ਬੜੀ ਬੇਖੌਫ ਹੋ ਕੇ ਤੇ ਨਸ਼ੇ ਦੀ ਤਸਕਰੀ ਕਰ ਰਹੇ ਆ ਥੋੜੇ ਦਿਨ ਪਹਿਲਾਂ ਹੀ ਉਹਨਾ ਇਸ ਪਰਿਵਾਰ ਦੇ ਦੋ ਮੈਂਬਰਾਂ ਨੂੰ ਅਸੀਂ ਪਰਚਾ ਦਰਜ ਕਰਕੇ ਜੇਲ੍ਹ ਭੇਜਿਆ ਸੀ ਜਿਹੜੇ ਅੱਜ ਵੀ ਜੇਲ੍ਹ 'ਚ ਆ ਮੰਗਾ ਤੇ ਇੱਕ ਦਾ ਨਾਮ ਹੋਰ ਮੈਨੂੰ ਹੁਣ ਯਾਦ ਨਹੀਂ ਬਟ ਸਾਨੂੰ ਹੁਣ ਦੋ ਦਿਨ ਤੋਂ ਇਨਫੋਰਮੇਸ਼ਨ ਸੀਪੀ ਉਹਨਾਂ ਦੀਆਂ ਜਨਾਨੀਆਂ ਵੀ ਜਿਹੜੀਆਂ ਵਾ ਉਹ ਮਗਰੋਂ ਛੋਟੇ-ਛੋਟੇ ਬੱਚਿਆਂ ਦੇ ਨਾਲ ਤਸਕਰੀ ਕਰਾ ਰਹੇ ਗਿਆਂ ਮੈਂ ਕੱਲ ਚੌਕੀ ਇਨਚਾਰਜ ਟਾਊਨ ਨੂੰ ਨਾਲ ਲੈ ਕੇ ਪ੍ਰਾਈਵੇਟ ਕੱਪੜਿਆਂ ਦੇ ਵਿੱਚ ਉੱਥੇ ਟਰੈਪ ਲਾਇਆ ਪ੍ਰਾਈਵੇਟ ਕੱਪੜਿਆਂ ਦੇ ਵਿੱਚ ਟਰੈਪ ਲਾਉਣ ਤੋਂ ਬਾਅਦ ਜਦੋਂ ਮੈਂ ਦੇਖਿਆ ਕਿ ਵਾਕਿਆ ਹੀ ਇਨਫਾਰਮੇਸ਼ਨ ਜਿਹੜੀ ਉਹ ਬਿਲਕੁਲ ਸਹੀ ਹੈ ਤੇ ਅਸੀਂ ਉੱਥੇ ਜਿਹੜਾ ਵਾ ਚੌਂਕੀ ਇੰਚਾਰਜ ਨੂੰ ਕਹਿ ਕੇ ਤੇ ਨਿਗਰਾਨੀ ਰੱਖਣੀ ਸ਼ੁਰੂ ਕੀਤੀ ਤੇ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਸਮਾਨ ਘਰੇ ਬੰਨਣ ਡੀਆਂ ਵਾ ਪੁੜੀਆਂ ਬਣਾਉਣ ਡੀਆਂ ਵਾ ਰੇਡ ਕੀਤਾ ਰੇਡ ਕਰਕੇ ਮੌਕੇ ਤੋਂ ਹੀ ਕੈਸ਼ ਜਿਹੜੀ ਬਟਤ ਸੀ ਤੇ ਜਿਹੜਾ ਹੈਰੋਇਨ ਸੀਗੀ 10 ਗ੍ਰਾਮ ਉਹ ਅਸੀਂ ਰਿਕਵਰ ਕੀਤੀ ਆ ਇੱਕ ਇਹ ਲੜਕੀ ਦਾ ਨਾਮ ਹੈਗਾ ਵਾ ਸਰਬਜੀਤ ਕੌਰ ਤੇ ਦੂਜੀ ਦਾ ਨਾਮ ਕਾਜਲ ਆ ਜਿਹਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਇੱਕ ਜਿਹੜੀ ਆ ਇਹਦੀ ਦਰਾਣੀ ਜਠਾਣੀ ਆ ਉਹ ਮੰਨੂ ਤੇ ਰਾਜ ਤੇ ਪੂਜਾ ਇਹ ਤਿੰਨ ਜਣੀਆਂ ਜਿਹੜੀਆਂ ਜਿੰਦਰੇਂਦਰੋਂ ਬੰਦ ਕਰਕੇ ਤੇ ਪਿੱਛੋ ਪਿੱਛੀ ਕੋਠੇ ਦੇ ਉੱਤੇ ਜਿਹੜੀਆਂ ਵਾ ਉਹ ਦੌੜ ਗਈਆਂ ਸੀ ਜਿਨ੍ਹਾਂ ਨੂੰ ਵੀ ਅਸੀਂ ਨਾਮਜ਼ਦ ਕਰ ਰਹੇ ਹਾਂ ਮੁਕਦਮੇ ਦੇ ਵਿੱਚ ਇਹਨਾਂ ਦਾ ਰਿਮਾਂਡ ਲੈਣ ਤੋਂ ਬਾਅਦ ਤੇ ਉਹਨਾਂ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ ਜੜਿਆਲੇ ਦੇ ਵਿੱਚ ਮੋਸਟ ਪ੍ਰੋਬਬਲੀ 70 80% ਜਿਹੜਾ ਵਾ ਨਸ਼ੇ ਤੇ ਕਾਬੂ ਪਿਆ ਵਾ ਇਹ ਪਰਿਵਾਰ ਜਿਹੜਾ ਸੀ ਇਹਦੀ ਸਾਨੂੰ ਸ਼ਿਕਾਇਤ ਆ ਰਹੀ ਸੀ ਇਹਨਾਂ ਦੇ ਜਿਹੜੇ ਜੈਂਟਸ ਮੈਂਬਰ ਆ ਮੇਲ ਮੈਂਬਰ ਜਿਹੜੇ ਆ ਉਹ ਪਹਿਲਾਂ ਜੇਲ੍ਹ 'ਚ ਆ ਤੇ ਇਹ ਬੀਬੀਆਂ ਜਿਹੜੀਆਂ ਇਹ ਮਗਰੋਂ ਉਹਨਾਂ ਦੀ ਸ਼ਹਿਦ ਤੇ ਧੰਦਾ ਚਲਾ ਰਹੀਆਂ ਸੀ ਅਸੀਂ ਉਹਨਾਂ ਨੂੰ ਵੀ ਪ੍ਰੋਡਕਸ਼ਨ ਬਰਨ ਤੇ ਲਿਆ ਕੇ ਪੁੱਛਗਿਸ਼ ਕਰਾਂਗੇ ਤੇ ਇਹਨਾਂ ਨੂੰ ਅਸੀਂ ਜਿਹੜਾ ਵਾ ਰੰਗੇ ਅਥੀ ਡਰੱਗ ਮਣੀ ਸਮੇਤ ਵਟੱਤ ਦੇ ਪੈਸਿਆਂ ਸਮੇਤ 10 ਗ੍ਰਾਮ ਹੈਰੋਇਨ ਸਵੇਦ ਜਿਹੜਾ ਗ੍ਰਿਫਤਾਰ ਕਰਕੇ ਅੱਜ ਪੇਸ਼ ਅਦਾਲਤ ਕਰ ਰਹੇ ਹਾਂ